ਬੀਜੇਪੀ ਆਪਣਾ ਜੁਗਾੜ ਚਲਾਉਂਦੀ ਹੈ। ਸਾਰੇ ਵਿੱਚੋਂ ਅਲਟੀਮੇਟਲੀ ਸਾਰੀ ਗੇਮ ਦੇ ਵਿੱਚੋਂ ਬੀਜੇਪੀ ਗੇਨ ਕਰ, ਬੀਜੇਪੀ ਪੈਰ ਵਿਛਾ ਰਹੀ ਆ। ਦਲਿਤ ਭਾਈਚਾਰਾ ਬਹੁਤ ਵੱਡੀ ਗਿਣਤੀ ਦੇ ਵਿੱਚ ਆ, OBC ਭਾਈਚਾਰਾ ਬਹੁਤ ਵੱਡੀ ਗਿਣਤੀ ਦੇ ਵਿੱਚ ਆ। ਤੇ ਹੁਣ ਪੰਜਾਬ ਦੀ ਜਿਹੜੀ ਰਾਜਨੀਤੀ ਨੂੰ ਜਿਹੜਾ ਹੈਗਾ ਵਾ, ਉਹ ਕਿਸਾਨੀ ਤੇ ਨਾਨ ਕਿਸਾਨੀ, ਕਿਸੇ ਸਮੇਂ ਧਰਮ ਦੇ ਤੌਰ ਤੇ ਕਰਦੇ ਹੁੰਦੇ ਸੀ ਸਿੱਖ ਮੈਜੋਰਟੀ, ਹੁਣ ਕਿਸਾਨੀ ਤੇ ਨਾਨ ਕਿਸਾਨੀ ਦਾ ਮੁੱਦਾ ਬਣਾਉਣ ਦਾ। ਹੁਣ ਆਹ ਜਿਹੜਾ ਮੁੱਦਾ ਕਿਸਾਨੀ ਦਾ ਬਣ ਗਿਆ ਜ਼ਮੀਨ ਵਾਲਾ, ਜਿਹੜੇ ਨਾਨ ਕਿਸਾਨੀ ਆ ਉਹਨੂੰ ਲੱਗੂ ਵੀ ਬਹੁਤ ਠੀਕ ਆ, ਉਹਨਾਂ ਏਜੰਡਾ ਹੀ ਨਹੀਂ ਕੋਈ ਉਹਦੇ ਵਿੱਚੋਂ, ਕੋਈ ਉਹਨਾਂ ਦੀ ਕੰਸਰਨ ਹੀ ਕੋਈ ਨਹੀਂ ਆ। ਤੇ ਜੇ ਕਿਸਾਨੀ ਨਾਨ ਕਿਸਾਨੀ ਦਾ ਏਜੰਡਾ ਬਣਦਾ ਵਾ ਤੇ ਫਿਰ ਤਾਂ ਕਿਸਾਨੀ ਹਾਰਦੀ ਉਹਦੇ ਵਿੱਚੋਂ, ਕਿਉਂਕਿ ਵੋਟਾਂ ਨਾਨ ਕਿਸਾਨੀ ਦੀਆਂ ਜ਼ਿਆਦਾ ਹੈ, 33% ਦਲਿਤ ਭਾਈਚਾਰਾ ਹੈ ਇੱਥੇ, ਉਹਨਾਂ OBC ਭਾਈਚਾਰਾ ਹੈ, ਠੀਕ ਆ।
ਜੀ।
OBC ਭਾਈਚਾਰਾ ਜਿਹੜਾ ਹੈਗਾ ਉਹ ਠੀਕ ਆ, ਉਹਦੇ ਵਿੱਚੋਂ ਕੋਈ ਜ਼ਮੀਨਾਂ ਹੈਗੀਆਂ, ਪਰ ਸਾਰੇ ਕੋਲ ਜ਼ਮੀਨਾਂ ਨਹੀਂ ਹੈਗੀਆਂ। ਸ਼ਹਿਰੀ ਤਬਕਾ ਕਿੰਨਾ ਜ਼ਿਆਦਾ ਹੈ। ਤੇ ਜਿਹੜਾ ਸਟੇਟ, ਜਿਹੜਾ ਪੰਜਾਬ ਕਿਸੇ ਵੇਲੇ ਕਹਿੰਦੇ ਵੀ ਇਹ ਕਮਿਊਨਿਟੀ ਡੋਮੀਨੇਟ ਕਰਦੀ ਆ ਜਾਂ ਆਹ ਕਲਾਸ ਡੋਮੀਨੇਟ ਕਰਦੀ ਹੈ, ਖਾਸ ਕਰਕੇ 1967 ਤੋਂ ਬਾਅਦ ਜਿਹੜੀ ਪੀਜ਼ੈਂਟਰੀ ਦੀ ਡੋਮੀਨੈਂਸ ਰਹੀ ਆ, ਮੈਨੂੰ ਉਹਦੇ ਉੱਤੇ ਕੁਐਸਚਨ ਮਾਰਕ ਲੱਗਦਾ।
ਹੂੰ
ਔਰ ਜਿਸ ਕਿਸਮ ਦੀ ਰਾਜਨੀਤੀ ਹੋ ਰਹੀ ਆ, ਕਾਂਗਰਸ ਨੇ ਵੀ ਉੱਦਾਂ ਦੀ ਕੀਤੀ ਹੈ, ਅਕਾਲੀਆਂ ਨੇ ਵੀ ਕੀਤੀ ਆ, ਜਿਸ ਤਰੀਕੇ ਨਾਲ ਬੀਜੇਪੀ ਨੂੰ ਸਪੇਸ ਦਿੱਤੀ ਆ।
ਹੂੰ
ਹੁਣ ਅਕਾਲੀ ਬੀਜੇਪੀ ਤੇ ਸਮਝੌਤੇ ਦੀ ਗੱਲ ਕਰਦੇ ਆ, ਪਰ ਵੱਡਾ ਸਵਾਲ ਇਹ ਹੈਗਾ, ਜਦੋਂ 1996 ਚ ਸਮਝੌਤਾ ਹੋਇਆ ਸੀ ਉਦੋਂ ਅਕਾਲੀ ਬਹੁਤ ਤਾਕਤਵਰ ਸੀ।
ਹੂੰ
1996 ਦੇ ਵਿੱਚ ਅਕਾਲੀਆਂ ਨੇ BSP ਨਾਲ ਸਮਝੌਤਾ ਕਰਕੇ 13 ਦੇ ਵਿੱਚੋਂ 8 ਸੀਟਾਂ ਇਹਨਾਂ ਜਿੱਤੀਆਂ ਸੀ, 2 ਉਹਨਾਂ ਜਿੱਤੀਆਂ, ਕਾਂਗਰਸ ਨੂੰ ਸਿਰਫ 3 ਮਿਲੀਆਂ ਸੀਗੀਆਂ।
ਹੂੰ
ਉਹਨਾਂ ਸਮਿਆਂ ਦੇ ਵਿੱਚ ਕਾਂਗਰਸ ਜਿਹੜੀ ਅਕਾਲੀ ਸੀ, ਇਹਨਾਂ ਨੇ ਬੇਅੰਤ ਸਿੰਘ ਦੇ ਸਮੇਂ ਵਿੱਚ ਦੋ ਬਾਈ ਇਲੈਕਸ਼ਨ, ਅਜਨਾਲੇ ਵਾਲੀ ਬਹੁਤ ਇੰਪੋਰਟੈਂਟ ਸੀ, ਰਤਨ ਸਿੰਘ ਅਜਨਾਲਾ ਜਿੱਤੇ ਸੀ, ਇੱਕ ਆ ਮਨਪ੍ਰੀਤ ਸਿੰਘ ਬਾਦਲ ਜਿਹੜੇ ਸੀਗੇ ਇਹ ਜਿੱਤੇ ਸੀ ਉਹਦੇ ਉੱਤੋਂ ਆਪਣੇ ਤੋਂ ਗਿੱਦੜਬਾਹਾ ਤੋਂ ਜਿੱਤੇ ਸੀ।
ਹੂੰ
ਸਭ ਤੋਂ ਇੰਪੋਰਟੈਂਟ ਪਾਰਟ ਸੀ ਕਿ 1996 ਦੇ ਵਿੱਚ ਬਾਦਲ ਅਕਾਲੀ ਦਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਬਹੁਤ ਵੱਡੀ ਜਿੱਤ ਮਿਲੀ ਸੀ। ਇਹਨਾਂ ਦਾ ਹੱਥ ਉੱਤੇ ਸੀ, ਤਾਂ ਫੈਸਲਾ ਹੋਇਆ ਵੀ ਉਹ ਛੋਟੇ ਭਰਾ ਦਾ ਰੋਲ ਅਦਾ ਕਰੂਗਾ। 23 ਸੀਟਾਂ ਨੂੰ ਵਿਧਾਨ ਸਭਾ 'ਚ ਮਿਲਣਗੀਆਂ, 3 ਸੀਟਾਂ ਉਹਨੂੰ ਲੋਕ ਸਭਾ ਦੀਆਂ ਮਿਲਣਗੀਆਂ। ਹੁਣ ਤਾਂ ਬੀਜੇਪੀ ਦਾ ਵੋਟ ਸ਼ੇਅਰ ਅਕਾਲੀਆਂ ਨਾਲੋਂ ਜ਼ਿਆਦਾ ਹੋ ਗਿਆ।
ਹੂੰ
ਕੀ ਉਸੇ ਤੇ ਹੋਊਗਾ ਕਿ ਨਹੀਂ ਹੋਊਗਾ, ਅਜੇ ਕਿ ਦੋਵਾਂ ਨੇ ਕਰਨਾ ਵਾ ਕਿਸੇ ਨਾ ਕਿਸੇ ਤਰੀਕੇ ਨਾਲ, ਪਰ ਦੋਵਾਂ ਦੀ ਵੱਡੀ ਸਮੱਸਿਆ ਹੈਗੀ।
ਕੀ ਸਮਝੌਤੇ ਦੇ ਆਸਾਰ ਹੈਗੇ ਜੀ ਵੱਧ ਜਾਂ ਕਿਵੇਂ ਹੈ?
ਬੀਜੇਪੀ ਨੂੰ ਪਤਾ ਨਹੀਂ, ਕੋਸ਼ਿਸ਼ ਹੋ ਰਹੀ ਹੈ। ਵੇਖੋ, ਜਾਖੜ ਸਾਹਿਬ ਕਹਿ ਰਹੇ ਆ, ਅਕਾਲੀ ਦਲ ਵਾਲੇ ਦੱਬੀ ਜ਼ਬਾਨ ਨਾਲ ਕਹਿ ਰਹੇ ਆ, ਅੱਧਾ ਅਕਾਲੀ ਦਲ ਤਾਂ ਉਹਨਾਂ ਦੀ ਗੋਦੀ 'ਚ ਬੈਠਾ ਜਾ ਕੇ।
ਹੂੰ
ਦੇਖੋ ਨਾ, ਪਹਿਲੇ ਸਮੇਂ ਦੇ ਉੱਤੋਂ ਕਿਸ ਤਰੀਕੇ ਨਾਲ ਇੱਕ ਇੱਕ ਪੈਰ ਇਹ ਪਾਸੇ ਵਾਲਾ, ਬਾਪੂ ਇਹ ਪਾਸੇ ਵਾਲਾ।
ਹੂੰ ਅੱਧਾ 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 ਮਤਲਬ ਪੰਜ ਮੈਂਬਰੀ ਧਿਰ ਵਾਲਾ ਜਾਂ ਕੋਈ ਹੋਰ?
ਨਹੀਂ, ਤੁਸੀਂ ਦੇਖੋ ਢੀਂਡਸਾ ਸਾਹਿਬ ਵੀ ਵਕਾਲਤ ਕਰਦੇ ਸੀ ਉਹਦੇ, ਮਲੂਕਾ ਸਾਹਿਬ ਦੀ ਨੂੰਹ ਨੇ ਉੱਥੇ ਇਲੈਕਸ਼ਨ ਲੜ ਲਈ ਆ, ਉਹਨਾਂ ਦੇ ਮੁੰਡੇ ਨੇ ਲੜ ਲਈ ਆ।
ਹਾਂ ਬਿਲਕੁਲ। ਹੂੰ
ਰਤਨ ਸਿੰਘ ਅਜਨਾਲਾ ਦਾ ਮੁੰਡਾ ਜਿਹੜਾ MLA ਰਿਹਾ ਸੀ ਉਸ ਪਾਸੇ ਵੱਲ ਚਲੇ ਗਿਆ। ਇੱਕ ਉਹ ਸਾਡੇ ਆਪਣੇ ਫਤਿਹਗੜ੍ਹ ਚੂੜੀਆਂ ਤੋਂ ਸੀਗਾ ਆਪਣਾ ਜਿਹੜਾ ਨਿਰਮਲ ਸਿੰਘ ਹੁੰਦਾ, ਉਹਦਾ ਮੁੰਡਾ।
ਨਿਰਮਲ ਸਿੰਘ।
ਬਹੁਤ ਸਾਰੇ ਇਦਾਂ ਦੇ ਹੈਗੇ, ਨਾਮ ਦੇ ਗਿਣਨੇ ਸ਼ੁਰੂ ਕਰ ਦਈਏ ਵਿੱਚ ਸਾਰੇ ਉਸ ਪਾਸੇ ਵੱਲ ਚਲੇ ਗਏ, ਕਾਂਗਰਸ ਦੇ ਵਿੱਚੋਂ ਚਲੇ ਗਏ ਆ।
ਹਾਂ ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੂੰ
ਬਾਜਵਾ ਸਾਹਿਬ ਇੱਕ ਛੋਟੇ ਸੀ, ਉਹ ਚਲੇ ਗਏ ਉੱਪਰ, ਅਮਰਿੰਦਰ ਸਿੰਘ ਦੇ ਅੱਧਾ ਟੱਬਰ ਹੀ ਨਾਲ ਲੈ ਕੇ ਉਸ ਪਾਸੇ ਚਲਾ ਗਿਆ।
ਹੂੰ ਹੂੰ ਹੂੰ।